ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਸ਼ਹਿਰ ਕਪੂਰਥਲੇ ਵਿੱਚ ਕੂੜੇ ਦੇ ਢੇਰ ਬਹੁਤ ਜ਼ਿਆਦਾ ਲੱਗ ਚੁੱਕੇ ਨੇ ਔਰ ਬੜੇ ਲੋਕ ਇਹਨਾਂ ਢੇਰਾਂ, ਕੂੜੇ ਦੇ ਢੇਰਾਂ ਤੇ ਸਿਆਸਤ ਵੀ ਆਪਣੀ ਚਮਕਾ ਰਹੇ ਨੇ। ਪਰ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹਦਾ ਮੁੱਖ ਕਾਰਨ ਕੀ ਆ, ਕੂੜੇ ਦੇ ਢੇਰ ਖਾਸ ਕਰ ਆਹ ਜਿਹੜੀ 16 ਸਤੰਬਰ ਤੋਂ ਲੈ ਕੇ ਹੁਣ ਤੱਕ ਇਹ ਢੇਰ ਕਿਉਂ ਲੱਗੇ ਨੇ। ਜਿਹੜੀ ਮਿਊਨਿਸਪਲ ਇੰਪਲਾਈ ਯੂਨੀਅਨ ਆ, ਉਹਨਾਂ ਨੇ ਜਿਹੜੀ ਇਹ ਹੜਤਾਲ ਦੀ ਕਾਲ ਦਿੱਤੀ ਆ 16 ਸਤੰਬਰ ਤੋਂ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜੀ ਇਹ ਹੜਤਾਲ ਹਜੇ ਤੱਕ ਚੱਲ ਰਹੀ ਹੈ ਔਰ ਅਨਿਸ਼ਚਿਤ ਕਾਲ ਲਈ ਹੈ। ਉਹਨਾਂ ਦੀਆਂ ਪੰਜਾਬ ਸਰਕਾਰ ਤੋਂ ਕੁਝ ਮੰਗਾਂ ਨੇ, ਜਿਨ੍ਹਾਂ ਮੰਗਾਂ ਨੂੰ ਨਾ ਮੰਨਣ ਕਾਰਨ ਜਿਹੜੀ ਇੰਪਲਾਈ ਯੂਨੀਅਨ ਹੜਤਾਲ ਤੇ ਬੈਠੀ ਹੈ ਔਰ ਉਹ ਜਿਹੜਾ ਨਾ ਤਾਂ ਕੂੜਾ ਚੱਕ ਰਹੇ ਨੇ, ਨਾ ਕੋਈ ਹੋਰ ਕੰਮ ਕਰ ਰਹੇ ਨੇ, ਨਾ ਕਰਨ ਦੇ ਰਹੇ ਨੇ। ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਬੜੇ ਲੋਕ ਕੂੜੇ ਦੀਆਂ ਪੋਸਟਾਂ ਪਾ ਕੇ ਵੱਖਰੀਆਂ ਵੱਖਰੀਆਂ ਕੈਪਸ਼ਨਾਂ ਪਾ ਰਹੇ ਨੇ। ਮੈਂ ਹੁਣੇ ਦੇਖ ਰਿਹਾ ਸੀ ਕਿ ਕਿਸੇ ਨੇ ਪਾਇਆ ਕਿ ਜਿਹੜੇ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਨੇ ਔਰ ਸਾਰੇ ਕੌਂਸਲਰਾਂ ਨੇ ਆਪਣੀ ਤਨਖਾਹ ਦੇ ਕੇ ਕੂੜਾ ਚੁਕਾਉਣ ਦੀ ਗੱਲ ਕੀਤੀ ਸੀ, ਉਹਦੇ ਬਾਰੇ ਕੀ ਹੋਇਆ? ਤਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਯੂਨੀਅਨ ਦੇ ਲੋਕ ਨੇ, ਉਹ ਉਹਨਾਂ ਨੂੰ ਵੀ, ਨਿੱਜੀ ਸਫਾਈ ਕਰਮਚਾਰੀਆਂ ਨੂੰ ਵੀ ਕੰਮ ਨਹੀਂ ਕਰਨ ਦੇ ਰਹੇ। ਅਸੀਂ ਨਹੀਂ ਚਾਹੁੰਦੇ ਕੋਈ ਟਕਰਾਅ ਦੀ ਸਥਿਤੀ ਪੈਦਾ ਹੋਏ। ਸੋ ਇਸ ਕਰਕੇ ਅਸੀਂ ਯੂਨੀਅਨ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਜਿਹੜੀ ਇਹ ਹੜਤਾਲ ਦੀ ਸਮਾਪਤੀ ਕੀਤੀ ਜਾਵੇ, ਕਿਉਂਕਿ ਤਿਉਹਾਰਾਂ ਦੇ ਦਿਨ ਨੇ, ਨਵਰਾਤਰੇ ਮਾਤਾ ਰਾਣੀ ਦੇ ਚੱਲ ਰਹੇ ਨੇ, ਅੱਗੇ ਫਿਰ ਦੁਸ਼ਹਿਰਾ ਵੀ ਹੈ ਔਰ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਜਯੰਤੀ ਵੀ ਹੈ। ਸੋ ਮੈਂ ਯੂਨੀਅਨ ਦੇ ਲੋਕਾਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਕਿ ਇਹਨਾਂ ਦਿਨਾਂ ਨੂੰ, ਪਵਿੱਤਰ ਦਿਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੀ ਜਿਹੜੀ ਹੜਤਾਲ ਆ ਉਹਨੂੰ ਉਹ ਖਤਮ ਕਰਨ। ਔਰ ਦੂਸਰੀ ਬੇਨਤੀ ਮੇਰੀ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆ ਕਿ ਇਹਨਾਂ ਦੀ ਜਿਹੜੀ ਮੰਗਾਂ ਨੂੰ ਸੁਣਿਆ ਜ਼ਰੂਰ ਜਾਵੇ, ਸੁਣ ਕੇ ਉੱਤੇ ਵਿਚਾਰ ਕੀਤਾ ਜਾਵੇ, ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਜਿਹੜਾ ਉਹ ਹੱਲ ਕੀਤਾ ਜਾਵੇ, ਤਾਂ ਕਿ ਜਿਹੜਾ ਹੁਣ ਸੀਜ਼ਨ ਆ ਅਗਾਂਹ ਬਿਮਾਰੀਆਂ ਦਾ ਸੀਜ਼ਨ ਵੀ ਹੈ, ਡੇਂਗੂ ਦਾ, ਮਲੇਰੀਆ, ਚਿਕਨਗੁਨੀਆ, ਉਹਦੇ ਤੋਂ ਵੀ ਆਪਾਂ ਬਚ ਸਕੀਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੂੜੇ ਤੇ ਸਿਆਸਤ ਨਾ ਕਰਕੇ ਆਪਾਂ ਸਾਰੇ ਰਲ ਮਿਲ ਕੇ ਇਹਦਾ ਹੱਲ ਕੱਢੀਏ। ਜੈ ਸ਼੍ਰੀ ਰਾਮ।